ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਹੈਲਦੀ ਰੈਸਪੀ, ਜਿਹੜਾ ਕਿ ਆਪਾਂ ਬਣਾਵਾਂਗੇ ਅੱਜ ਚੀਜ਼ ਅੰਡਾ ਗੋਭੀ ਪਕੌੜਾ, ਜਿਹੜਾ ਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਤੇ ਇਹਨੂੰ ਆਪਾਂ ਦੋ ਤਰੀਕਿਆਂ ਨਾਲ ਬਣਾਵਾਂਗੇ, ਇੱਕ ਚੀਜ਼ ਪਾ ਕੇ ਤੇ ਇੱਕ ਸਿੰਪਲ ਅੰਡਾ ਪਾ ਕੇ, ਤੇ ਜਿਹੜਾ ਕਿ ਬਹੁਤ ਆਸਾਨ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਫਰੈਸ਼ ਗੋਭੀ ਲੈ ਲਈ ਹੈਗੀ, ਇਹਨੂੰ ਧੋ ਲਿਆ ਚੰਗੀ ਤਰ੍ਹਾਂ ਆਪਾਂ ਫੁੱਲ ਨੂੰ। ਉਸ ਤੋਂ ਬਾਅਦ ਆਪਾਂ ਇਹਦੇ ਜਿਹੜੇ ਫੁੱਲ ਨੇਗੇ ਉਹਨਾਂ ਨੂੰ ਅਲੱਗ ਕਰ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਅਲੱਗ ਕਰ ਲਿਆ ਫੁੱਲਾਂ ਨੂੰ। ਤੇ ਉਸ ਤੋਂ ਬਾਅਦ ਇਹਨਾਂ ਫੁੱਲਾਂ ਦੇ ਆਪਾਂ ਦੋ ਦੋ ਤਿੰਨ ਤਿੰਨ ਪੀਸ ਬਣਾ ਲਵਾਂਗੇ, ਜਿਹਦੇ ਨਾਲ ਕਿ ਇਹ ਮਤਲਬ ਕਿ ਚੰਗੀ ਤਰ੍ਹਾਂ ਪੱਕ ਜਾਣ ਤੇ ਵਧੀਆ ਮਤਲਬ ਕਿ ਫਰਾਈ ਪੈਨ ਦੇ ਵਿੱਚ ਐ ਪਲੇਨ ਪੈਨ ਟਿਕ ਜਾਣ। ਤੇ ਇਸ ਤਰ੍ਹਾਂ ਆਪਾਂ ਦੋ ਦੋ ਤਿੰਨ ਤਿੰਨ ਪੀਸ ਕਰ ਲਵਾਂਗੇ ਇੱਕ ਫੁੱਲ ਦੇ, ਤੇ ਪਤਲੇ ਹੋ ਜਾਣਗੇ ਤੇ ਜਿਹੜੇ ਕਿ ਆਸਾਨੀ ਨਾਲ ਪੱਕ ਜਾਣਗੇ। ਤੇ ਇਸ ਤਰ੍ਹਾਂ ਆਪਾਂ ਸਾਰੇ ਪੀਸਾਂ ਨੂੰ ਕੱਟ ਕੇ ਤਿਆਰ ਕਰ ਲਿਆ ਹੈਗਾ। ਤੇ ਇੱਧਰ ਆਪਾਂ ਇੱਕ ਬੜੇ ਸਾਰੇ ਬਰਤਨ ਦੇ ਵਿੱਚ ਆਪਾਂ ਜਿਹੜਾ ਘੋਲ ਹੈਗਾ ਉਹ ਤਿਆਰ ਕਰਾਂਗੇ। ਇੱਥੇ ਆਪਾਂ ਦੋ ਤਿੰਨ ਚਮਚੇ ਜਿਹੜੇ ਕੋਰਨਫਲਾਵਰ ਦੇ ਲੈ ਲਏ ਹੈਗੇ, ਤੇ ਜਾਂ ਤੁਸੀਂ ਚੌਲਾਂ ਦਾ ਆਟਾ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਚਾਰ ਪੰਜ ਚਮਚੇ ਕਿ ਆਪਾਂ ਬੇਸਣ ਦੇ ਲੈ ਲਏ, ਇਹਨਾਂ ਨੂੰ ਛਾਣ ਲਿਆ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਟੇਸਟ ਅਨੁਸਾਰ ਜਿਹੜਾ ਲੂਣ ਮਿਰਚ ਪਾ ਲਵਾਂਗੇ। ਤੇ ਇਹਦੇ ਵਿੱਚ ਮੈਂ ਨੂਣ ਲੈ ਲਿਆ, ਲਾਲ ਮਿਰਚ ਪਾਊਡਰ ਲੈ ਲਿਆ, ਹਲਦੀ ਪਾਊਡਰ ਲੈ ਲਿਆ। ਤੇ ਉਸ ਤੋਂ ਬਾਅਦ ਆਪਾਂ ਲੈ ਲਵਾਂਗੇ ਇਹਦੇ ਵਿੱਚ ਜਵੈਣ ਲੈ ਲਵਾਂਗੇ ਅੱਧਾ ਚਮਚਾ ਤੇ ਅੱਧਾ ਚਮਚਾ ਜੀਰਾ ਐਡ ਕਰ ਲਵਾਂਗੇ ਦੋਨੇ। ਬਾਕੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ ਹੁਣ। ਤੇ ਇਹਦੇ ਵਿੱਚ ਮਸਾਲੇ ਤੁਸੀਂ ਘੱਟ ਵੱਧ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਇੱਥੇ ਤਿੰਨ ਆਂਡੇ ਲੈ ਲਏ ਨੇਗੇ ਤੇ ਇਹਨਾਂ ਨੂੰ ਫੋੜ ਕੇ ਇਹਨਾਂ ਦੇ ਵਿੱਚ ਪਾ ਲਵਾਂਗੇ ਆਪਾਂ ਬੇਸਣ ਵਾਲੇ ਮਸਾਲੇ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਬੇਸਣ ਤੇ ਕੋਰਨਫਲਾਵਰ ਦੇ ਵਿੱਚ। ਤੇ ਜੇ ਤੁਹਾਨੂੰ ਜ਼ਿਆਦਾ ਸੰਘਣਾ ਲੱਗੇ ਤਾਂ ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਐਡ ਕਰ ਸਕਦੇ ਹੋ। ਇਸ ਤਰ੍ਹਾਂ ਦਾ ਜਿਹੜਾ ਬੈਟਰ ਤੁਸੀਂ ਬਣਾ ਕੇ ਤਿਆਰ ਕਰ ਲੈਣਾ ਗਾ। ਤੇ ਹੁਣ ਆਪਾਂ ਜਿਹੜੇ ਗੋਭੀ ਦੇ ਫੁੱਲ ਕੱਟ ਕੇ ਰੱਖੇ ਸੀਗੇ ਉਹਨਾਂ ਨੂੰ ਇਹਦੇ ਵਿੱਚ ਡੋਬ ਦੇਵਾਂਗੇ। ਤੇ ਜ਼ਿਆਦਾ ਮਤਲਬ ਕਿ ਜਿਹੜਾ ਇਹ ਮਸਾਲਾ ਹੈਗਾ ਫੁੱਲਾਂ ਦੇ ਉੱਪਰ ਨਹੀਂ ਲੱਗਣਾ ਚਾਹੀਦਾ, ਬਸ ਹਲਕਾ ਹਲਕੀ ਮਤਲਬ ਕਿ ਆਪਾਂ ਇਹਨਾਂ ਨੂੰ ਲੱਗਣਾ ਚਾਹੀਦਾ ਫੁੱਲਾਂ ਦੇ ਉੱਪਰ, ਫਿਰ ਹੀ ਜਿਹੜਾ ਇਹਦਾ ਟੇਸਟ ਹੈਗਾ ਵਧੀਆ ਲੱਗਦਾ ਹੈਗਾ। ਇਸ ਤਰ੍ਹਾਂ ਦਾ ਜਿਹੜਾ ਮਸਾਲਾ ਹੈਗਾ ਇੰਨਾ ਨਾ ਲੱਗਣਾ ਚਾਹੀਦਾ। ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਲਵਾਂਗੇ। ਬਹੁਤਾ ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ, ਬਹੁਤ ਹੀ ਘੱਟ ਤੇਲ ਦੇ ਵਿੱਚ ਬਣ ਕੇ ਇਹ ਤਿਆਰ ਹੋ ਜਾਣਗੇ। ਤੇ ਥੋੜ੍ਹਾ ਜਿਹਾ ਤੇਲ ਪਾ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਇੱਕ ਇੱਕ ਪੀਸ ਕਰਕੇ ਮਤਲਬ ਕਿ ਉਹਦੇ ਵਿੱਚ ਰੱਖ ਦੇਵਾਂਗੇ। ਚੰਗੀ ਤਰ੍ਹਾਂ ਪਹਿਲਾਂ ਕੋਟ ਕਰ ਲਵਾਂਗੇ ਮਸਾਲੇ ਨੂੰ ਤੇ ਉਸ ਤੋਂ ਬਾਅਦ ਆਪਾਂ ਫਰਾਈ ਪੈਨ ਦੇ ਵਿੱਚ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ।
ਤੇਲ ਵਧੀਆ ਗਰਮ ਹੋ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਤੇ ਹੈਗੇ ਇਸ ਤਰ੍ਹਾਂ ਫੁੱਲ ਚੱਕ ਕੇ। ਅਤੇ ਜ਼ਿਆਦਾ ਮਸਾਲਾ ਨਹੀਂ ਪਾਉਣਾ ਇਹਦੇ ਵਿੱਚ, ਅੰਡਾ ਪਾਉਣ ਕਰਕੇ ਜਿਹੜਾ ਇਹਦੇ ਉੱਪਰ ਜਿਹੜਾ ਮਤਲਬ ਕਿ ਮਸਾਲਾ ਲੱਗੂਗਾ ਬਹੁਤ ਵਧੀਆ, ਮਤਲਬ ਕਿ ਥੋੜ੍ਹਾ ਥੋੜ੍ਹਾ ਕੋਟ ਹੋ ਜਾਊਗਾ ਅਤੇ ਬਹੁਤ ਹੀ ਸੋਫਟ, ਕ੍ਰਿਸਪੀ, ਟੇਸਟੀ, ਬਹੁਤ ਹੀ ਵਧੀਆ ਲੱਗਦਾ ਹੈਗਾ। ਮਤਲਬ ਕਿ ਇਸ ਤਰ੍ਹਾਂ ਦੇ ਪਕੌੜੇ ਬਣਾ ਕੇ ਟਰਾਈ ਜ਼ਰੂਰ ਕਰਨਾ ਅਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦਾ। ਬਸ ਤਿੰਨ ਚਾਰ ਮਿੰਟਾਂ ਦੇ ਵਿੱਚ ਹੀ ਇਹ ਜਿਹੜੇ ਪਕੌੜੇ ਹੈਗੇ ਬਣ ਕੇ ਤਿਆਰ ਹੋ ਜਾਣਗੇ। ਅਤੇ ਇੱਕ ਸਾਈਡ 'ਤੇ ਆਪਾਂ ਜਦੋਂ ਵਧੀਆ ਪੱਕ ਗਿਆ ਤਾਂ ਆਪਾਂ ਇਹਨਾਂ ਨੂੰ ਦੂਸਰੇ ਪਾਸੇ ਪਲਟ ਦੇਵਾਂਗੇ ਅਤੇ ਦੋਨੇ ਸਾਈਡਾਂ ਤੋਂ ਆਪਾਂ ਚੰਗੀ ਤਰ੍ਹਾਂ ਵਧੀਆ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ ਵਧੀਆ। ਅਤੇ ਕੋਈ ਜ਼ਿਆਦਾ ਇਹ ਤੇਲ ਵੀ ਆਪਣੇ ਅੰਦਰ ਸੋਕ ਨਹੀਂ ਕਰਦੇ ਹੈਗੇ ਗੇ, ਬਹੁਤ ਹੀ ਘੱਟ ਤੇਲ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇਗੇ। ਇੱਧਰ ਇੱਕ ਪਾਸਾ ਆਪਣਾ ਵਧੀਆ ਪੱਕ ਗਿਆ ਅਤੇ ਹੁਣ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ ਇਸ ਤਰ੍ਹਾਂ। ਅਤੇ ਇੱਧਰਲੇ ਪਾਸੇ ਵੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਹੈਗੇ ਪਕੌੜੇ। ਤਾਂ ਆਪਾਂ ਕਈ ਤਰੀਕਿਆਂ ਨਾਲ ਬਣਾਉਣੇ ਆ ਗੋਭੀ ਦੇ, ਅਤੇ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਜ਼ਿਆਦਾ ਟੇਸਟੀ ਲੱਗਦੇ। ਤੁਸੀਂ ਇਸ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਲਏ ਤਾਂ ਤੁਸੀਂ ਇਸ ਤਰੀਕੇ ਨਾਲ ਹੀ ਜਿਹੜੇ ਪਕੌੜੇ ਬਣਾਉਂਗੇ, ਨਾਲ ਤਾਂ ਬਹੁਤ ਸੌਖੇ ਤਰੀਕੇ ਨਾਲ ਬਣਦੇ ਹੈਗੇ ਅਤੇ ਨਾਲੇ ਬਹੁਤ ਘੱਟ ਟਾਈਮ ਲੱਗਦਾ ਹੈਗਾ। ਇਹਨਾਂ ਨੂੰ ਵਾਰ-ਵਾਰ ਫਰਾਈ ਕਰਨ ਦੀ ਜ਼ਰੂਰਤ ਨਹੀਂ। ਇੱਕ ਵਾਰੀ ਇਸ ਤਰ੍ਹਾਂ ਫਰਾਈ ਕਰਕੇ ਤੁਸੀਂ ਜਿਹੜੇ ਹੈਗੇ ਪਕੌੜੇ ਬਹੁਤ ਜਲਦੀ ਬਣਾ ਕੇ ਤਿਆਰ ਕਰ ਸਕਦੇ ਹੋਗੇ, ਨਾਲੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਦੂਸਰੇ ਪਾਸੇ ਵੀ ਆਪਣੇ ਕਾਫੀ ਟਾਈਮ ਹੋ ਗਿਆ ਹੈਗਾ ਇਹਨਾਂ ਨੂੰ, ਮਤਲਬ ਕਿ ਇੱਧਰੋਂ ਵੀ ਆਪਣੇ ਜਿਹੜੇ ਪਕੌੜੇ ਆ ਬਿਲਕੁਲ ਪੱਕ ਕੇ ਤਿਆਰ ਹੋ ਗਏ ਨੇਗੇ ਅਤੇ ਦੋਨੇ ਪਾਸੋਂ ਬਿਲਕੁਲ ਵਧੀਆ ਤਿਆਰ ਹੋ ਗਏ ਨੇਗੇ। ਅਤੇ ਹੁਣ ਆਪਾਂ ਇਹਨਾਂ ਨੂੰ ਝਾਰਨੀ 'ਚ ਕੱਢ ਲਵਾਂਗੇ। ਅਤੇ ਵੈਸੇ ਤਾਂ ਇਹ ਤੇਲ ਨੂੰ ਸੋਖਦੇ ਨਹੀਂ ਹੈਗੇ ਗੇ, ਫਿਰ ਵੀ ਪਰ ਆਪਾਂ ਝਾਰਨੀ 'ਚ ਕੱਢ ਕੇ ਇਹਨਾਂ ਨੂੰ ਜਿਹੜਾ ਤੇਲ ਐਕਸਟਰਾ ਨਿਕਲ ਜੂਗਾ। ਅਤੇ ਆਪਾਂ ਇੱਧਰ ਚਟਨੀ ਵੀ ਬਣਾ ਕੇ ਤਿਆਰ ਕਰ ਲਈ ਹੈ। ਜੇ ਤੁਸੀਂ ਖੱਟੀ ਮਿੱਠੀ ਚਟਨੀ ਨਾਲ ਇਹਨਾਂ ਨੂੰ ਸਰਵ ਕਰੋ, ਚਾਹੇ ਤਿੱਖੀ ਚਟਨੀ ਦੇ ਨਾਲ ਜਾਂ ਧਨੀਏ ਪੁਦੀਨੇ ਦੀ ਚਟਨੀ ਨਾਲ, ਕਿਸੇ ਵੀ ਚਟਨੀ ਨਾਲ ਤੁਸੀਂ ਇਹਨਾਂ ਨੂੰ ਖਾ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਲੱਗਦੇ ਨੇਗੇ। ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਵਧੀਆ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਵਧੀਆ ਆ ਗਿਆ ਅਤੇ ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲਵਾਂਗੇ। ਬਹੁਤ ਹੀ ਸੋਹਣਾ ਕਲਰ ਅਤੇ ਬਹੁਤ ਹੀ ਟੇਸਟੀ ਕ੍ਰਿਸਪੀ ਬਣ ਕੇ ਤਿਆਰ ਹੋਏ ਨੇ। ਬਹੁਤ ਸੋਫਟ ਨੇ ਇਹ, ਨਾਲੇ ਕ੍ਰਿਸਪੀ ਕ੍ਰਿਸਪੀ ਸਵਾਦ ਆਉਂਦਾ ਇਹਨਾਂ ਦਾ, ਨਾਲੇ ਸੋਫਟ, ਬਹੁਤ ਟੇਸਟੀ। ਅਤੇ ਇਹਨਾਂ ਨੂੰ ਆਪਾਂ ਧਨੀਏ ਪੁਦੀਨੇ ਦੀ ਚਟਨੀ ਦੇ ਨਾਲ ਸਰਵ ਕਰ ਲਵਾਂਗੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਅਤੇ ਇਹ ਆਪਣਾ ਬੈਚ ਹੋ ਗਿਆ ਤਿਆਰ ਇਕੱਲਾ ਆਂਡਾ ਗੋਭੀ ਪਕੌੜੇ ਦਾ, ਅਤੇ ਇੱਕ ਆਪਾਂ ਚੀਜ਼ ਵਾਲੇ ਬਣਾ ਕੇ ਤਿਆਰ ਕਰਦੇ ਹੈਗੇ।
ਅਤੇ ਉਹ ਵੀ ਆਪਾਂ ਚੀਜ਼ ਵਾਲੇ ਵੀ ਬਹੁਤ ਜ਼ਿਆਦਾ, ਜੇ ਕਿਸੇ ਨੂੰ ਚੀਜ਼ ਵਾਲੇ ਜ਼ਿਆਦਾ ਪਸੰਦ ਆ ਤਾਂ ਤੁਸੀਂ ਚੀਜ਼ ਵਾਲੇ ਵੀ ਬਣਾ ਸਕਦੇ ਇਹਨਾਂ ਨੂੰ। ਅਤੇ ਇਸ ਤਰ੍ਹਾਂ ਹੀ ਜਿਹੜਾ ਆਪਣਾ ਬੈਟਰ ਹੈਗਾ ਬਾਕੀ ਬਚ ਗਿਆ ਹੈਗਾ, ਅਤੇ ਉਹਦੇ ਵਿੱਚ ਆਪਾਂ ਜਿਹੜੇ ਗੋਭੀ ਦੇ ਫੁੱਲ ਹੈਗੇ ਸਾਰੇ ਪਾ ਲਵਾਂਗੇ। ਅਤੇ ਜਿਹੜਾ ਫਰਾਈ ਪੈਨ ਹੈ ਇਹਦੇ ਵਿੱਚੋਂ ਐਕਸਟਰਾ ਤੇਲ ਕੱਢਤਾ ਆਪਾਂ, ਅਤੇ ਉਸ ਤੋਂ ਬਾਅਦ ਆਪਾਂ ਡਾਇਰੈਕਟ ਹੀ ਇਹਨੂੰ ਇਹਦੇ ਵਿੱਚ ਪਾ ਦੇਵਾਂਗੇ। ਫਰਾਈ ਪੈਨ ਦੇ ਵਿੱਚ ਸਾਰੇ ਮਸਾਲੇ ਨੂੰ ਨਾਲ ਗੋਭੀ ਦੇ ਫੁੱਲਾਂ ਨੂੰ ਪਾ ਦੇਵਾਂਗੇ ਅਤੇ ਇਹਨਾਂ ਨੂੰ ਫੈਲਾ ਜੇ ਦੇਵਾਂਗੇ ਆਪਾਂ, ਜਿਵੇਂ ਆਪਾਂ ਇੱਕ ਚਿੱਲੇ ਟਾਈਪ ਨਾਲ ਬਣਾਉਣੇ ਹੁੰਦੇ ਹੈਗੇ, ਕਿਉਂਕਿ ਇਹਦੇ ਵਿੱਚ ਅੰਡਾ ਪਾਇਆ ਹੋਇਆ ਹੈਗਾ ਅਤੇ ਇਹ ਵਧੀਆ ਮਤਲਬ ਕਿ ਚਿੱਲੇ ਟਾਈਪ ਜੇ ਬਣ ਜੂਗਾ। ਅਤੇ ਜੇ ਇਕੱਲੇ ਇਕੱਲੇ ਪਾਉਣੇ ਤਾਂ ਇਕੱਲੇ ਇਕੱਲੇ ਵੀ ਪਾ ਸਕਦੇ ਹੋ, ਪਰ ਜਿਹੜਾ ਮਸਾਲਾ ਸੀ ਮੈਂ ਸਾਰੇ ਹੀ ਫਰਾਈ ਪੈਨ ਦੇ ਵਿੱਚ ਪਾਤਾ। ਮੈਂ ਕਿਹਾ ਵੀ ਚੱਲ ਮਤਲਬ ਕਿ ਇਹਨੂੰ ਵੇਸਟ ਕੀ ਕਰਨਾ ਗਾ। ਅਤੇ ਬਹੁਤ ਵਧੀਆ ਮਤਲਬ ਕਿ ਮਸਾਲਾ ਹੈਗਾ ਜਿਹੜਾ ਚੰਗੀ ਤਰ੍ਹਾਂ ਫੁੱਲਾਂ ਦੇ ਨਾਲ ਲੱਗ ਜੂਗਾ। ਅਤੇ ਹੁਣ ਆਪਾਂ ਇਹਨਾਂ ਨੂੰ ਇੱਕ ਸਾਈਡ 'ਤੇ ਜਦੋਂ ਵਧੀਆ ਪੱਕ ਗਿਆ ਤਾਂ ਆਪਾਂ ਇਹਨਾਂ ਨੂੰ ਖੁਰਚੇ ਨਾਲ ਪਲਟ ਲਵਾਂਗੇ। ਨਾਲੇ ਤਾਂ ਇਹ ਜਿਹੜਾ ਅੰਡਾ ਹੈਗਾ, ਮਸਾਲਾ ਹੈਗਾ ਆਪਣਾ ਵੇਸਟ ਨਹੀਂ ਹੋਊਗਾ ਅਤੇ ਨਾਲੇ ਇਹਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਊਗਾ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਪਲਟ ਲਿਆ, ਤੁਸੀਂ ਦੇਖ ਸਕਦੇ ਹੋ ਵਧੀਆ ਐਨ ਸਾਰਾ ਚਿਪਕ ਗਿਆ ਇਹ ਫੁੱਲਾਂ ਦੇ ਉੱਪਰ ਜਿਹੜਾ ਮਸਾਲਾ ਸੀਗਾ। ਅਤੇ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਦੂਜੇ ਪਾਸੋਂ ਵੀ ਸੇਕ ਲਵਾ ਲਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਫਿਰ ਦੁਬਾਰੇ ਤੋਂ ਦੂਸਰੇ ਫੁੱਲਾਂ ਵਾਲਾ ਪਾਸਾ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਲੰਬੇ ਲੰਬੇ ਵੱਡੇ ਵੱਡੇ ਪੀਸ ਆ ਜਿਹੜੇ ਚੀਜ਼ ਦੇ ਉਹ ਕੱਟ ਲਏ ਹੈਗੇ ਅਤੇ ਇਹਨਾਂ ਨੂੰ ਆਪਾਂ ਇਹਦੇ ਉੱਪਰ ਫੈਲਾ ਦੇਵਾਂਗੇ। ਜਿੰਨੀ ਚੀਜ਼ ਤੁਹਾਨੂੰ ਖਾਣੀ ਪਸੰਦ ਹੈ ਉਨੇ ਤੁਸੀਂ ਪਾ ਸਕਦੇ ਹੋ। ਅੱਜ ਮੈਂ ਕਾਫੀ ਸਾਰੀ ਚੀਜ਼ ਪਾ ਕੇ ਜਿਹੜਾ ਇਹ ਬਣਾਇਆ ਹੈਗਾ ਅਤੇ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈਗਾ। ਬਣਾ ਕੇ ਟਰਾਈ ਜ਼ਰੂਰ ਕਰਨਾ ਤੁਸੀਂ ਇਸ ਤਰ੍ਹਾਂ ਵੀ। ਅਤੇ ਚੀਜ਼ ਆਪਾਂ ਮੈਲਟ ਕਰ ਲਵਾਂਗੇ ਅਤੇ ਤੁਸੀਂ ਦੇਖ ਸਕਦੇ ਹੋਗੇ ਸਲੋ ਫਲੇਮ ਕਰ ਲਿਆ ਸੀ ਇੱਥੇ ਮੈਂ ਅਤੇ ਚੀਜ਼ ਬਿਲਕੁਲ ਮੈਲਟ ਹੋ ਗਈ ਹੈਗੀ। ਅਤੇ ਤੁਸੀਂ ਬਣਾ ਕੇ ਇਸ ਤਰ੍ਹਾਂ ਬਿਲਕੁਲ ਟੇਸਟੀ ਅਤੇ ਬਣਾ ਕੇ ਟਰਾਈ ਜ਼ਰੂਰ ਕਰਨਾ ਅਤੇ ਬਿਲਕੁਲ ਵਧੀਆ ਟੇਸਟੀ ਬਣ ਕੇ ਇਹ ਤਿਆਰ ਹੋ ਗਿਆ ਜਿਹੜੇ ਆਪਣੇ ਪਕੌੜੇ ਨੇਗੇ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਅਤੇ ਕਿੰਨੇ ਸੋਹਣੇ ਲੱਗਦੇ ਨੇ, ਦੇਖਣ 'ਚ ਇੰਨਾ ਸੋਹਣਾ ਲੱਗਦਾ ਅਤੇ ਖਾਣ ਦੇ ਵਿੱਚ ਕਿੰਨਾ ਵਧੀਆ ਟੇਸਟ ਹੋਊਗਾ। ਇਸ ਤਰ੍ਹਾਂ ਬਣਾ ਕੇ ਜ਼ਰੂਰ ਟਰਾਈ ਕਰਨਾ ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਅਤੇ ਬਣ ਜਾਂਦੀ ਹੈਗੀ ਇੱਕ ਵਧੀਆ ਆਪਣੀ ਡਿਸ਼। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ 'ਤੇ ਵੀਡੀਓ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ।